ਪੁੱਤ ਕਰਜ਼ੇ ਮਾਵਾਂ ਦੇ, ਸਾਰੀ ਉਮਰ ਨਹੀਂ ਦੇ ਸਕਦੇ ਪੁੱਤ ਕਰਜ਼ੇ ਮਾਵਾਂ ਦੇ।
ਕੀਤੀ ਮਾਂ ਦੀ ਸੇਵਾ, ਕੀਤੀ ਮਾਂ ਦੀ ਸੇਵਾ ਭਾਈ ਬਿਰਥੀ ਜਾਵੇ ਨਾ, ਕਿਸੇ ਬਾਜ਼ਾਰੋਂ ਵਿਕਦੀ ਮਾਤਾ ਮੁੱਲ ਥਿਆਵੇ ਨਾ, ਕਿਸੇ ਬਾਜ਼ਾਰੋਂ ਵਿਕਦੀ ਮਾਤਾ ਮੁੱਲ ਥਿਆਵੇ ਨਾ। ਰਹਿੰਦੀ ਬਣ ਪਰਛਾਵਾਂ, ਰਹਿੰਦੀ ਬਣ ਪਰਛਾਵਾਂ, ਮਾਤਾ ਨਾਲ ਇੱਛਾਵਾਂ ਦੇ।
ਸਾਰੀ ਉਮਰ ਨਹੀਂ ਦੇ ਸਕਦੇ ਪੁੱਤ ਕਰਜ਼ੇ ਮਾਵਾਂ ਦੇ, ਸਾਰੀ ਉਮਰ ਨਹੀਂ ਦੇ ਸਕਦੇ ਪੁੱਤ ਕਰਜ਼ੇ ਮਾਵਾਂ ਦੇ।
ਮਾਂ ਦੇ ਬਾਝੋਂ ਅੱਖਾਂ ਮੂਹਰੇ, ਮਾਂ ਦੇ ਬਾਝੋਂ ਅੱਖਾਂ ਮੂਹਰੇ ਹਨੇਰਾ ਛਾ ਜਾਂਦਾ, ਚੇਤੇ ਕਰਕੇ ਮਾਂ ਨੂੰ ਦਿਲ ਇਹ ਗੇੜਾ ਖਾ ਜਾਂਦਾ, ਚੇਤੇ ਕਰਕੇ ਮਾਂ ਨੂੰ ਦਿਲ ਇਹ ਗੇੜਾ ਖਾ ਜਾਂਦਾ। ਮਾਂ ਨੀ ਸਿਰ ਤੇ ਬੇੜੀ ਡੁੱਬਦੀ, ਮਾਂ ਨੀ ਸਿਰ ਤੇ ਬੇੜੀ ਡੁੱਬਦੀ ਵਿੱਚ ਤਲਾਵਾਂ ਦੇ।
ਸਾਰੀ ਉਮਰ ਨਹੀਂ ਦੇ ਸਕਦੇ ਪੁੱਤ ਕਰਜ਼ੇ ਮਾਵਾਂ ਦੇ, ਸਾਰੀ ਉਮਰ ਨਹੀਂ ਦੇ ਸਕਦੇ ਪੁੱਤ ਕਰਜ਼ੇ ਮਾਵਾਂ ਦੇ।
ਐ ਦੁਨੀਆ ਦੇ ਪੁੱਤਰੋ, ਐ ਦੁਨੀਆ ਦੇ ਲੋਕੋ, ਮਾਵਾਂ ਦਾ ਸਤਿਕਾਰ ਕਰੋ। ਐ ਦੁਨੀਆ ਦੇ ਪੁੱਤਰੋ, ਮਾਂ ਨੂੰ ਕਦੇ ਸਤਾਉਣਾ ਨੀ, ਫੇਰ ਪਊ ਪਛਤਾਉਣਾ, ਵੇਲਾ ਮੁੜ ਕੇ ਆਉਣਾ ਨੀ। ਫੇਰ ਪਊ ਪਛਤਾਉਣਾ, ਵੇਲਾ ਮੁੜ ਕੇ ਆਉਣਾ ਨੀ। ਨੈਣ ਮੀਚ ਗਈ ਫੇਰ ਨਾ ਵੇਖੇ, ਨੈਣ ਮੀਚ ਗਈ ਫੇਰ ਨਾ ਵੇਖੇ ਕੂਕ ਕਲਾਵਾਂ ਦੇ।
ਸਾਰੀ ਉਮਰ ਨਹੀਂ ਦੇ ਸਕਦੇ ਪੁੱਤ ਕਰਜ਼ੇ ਮਾਵਾਂ ਦੇ, ਸਾਰੀ ਉਮਰ ਨਹੀਂ ਦੇ ਸਕਦੇ ਪੁੱਤ ਕਰਜ਼ੇ ਮਾਵਾਂ ਦੇ।
ਜਿੱਥੇ ਮਾਂ ਦੀ ਸੇਵਾ, ਜਿੱਥੇ ਮਾਂ ਦੀ ਸੇਵਾ ਬਾਪੂ ਦਾ ਸਤਿਕਾਰ ਕਰੋ, ਓੰਕਾਰ ਦਾ ਲਿਖਣਾ ਬਹਿ ਕੇ ਆਪ ਵਿਚਾਰ ਕਰੋ। ਓੰਕਾਰ ਦਾ ਲਿਖਣਾ ਬਹਿ ਕੇ ਆਪ ਵਿਚਾਰ ਕਰੋ। ਅਸੀਂ ਬਣ ਜੀਏ ਰਾਹੀ, ਅਸੀਂ ਬਣ ਜੀਏ ਰਾਹੀ ਮਾਂ ਦੇ ਦੱਸਿਆਂ ਰਾਵਾਂ ਦੇ।
ਸਾਰੀ ਉਮਰ ਨਹੀਂ ਦੇ ਸਕਦੇ ਪੁੱਤ ਕਰਜ਼ੇ ਮਾਵਾਂ ਦੇ। ਸਾਰੀ ਉਮਰ ਨਹੀਂ ਦੇ ਸਕਦੇ ਪੁੱਤ ਕਰਜ਼ੇ
ਮਾਵਾਂ ਦੇ। ਸਾਰੀ ਉਮਰ ਨਹੀਂ ਦੇ ਸਕਦੇ ਪੁੱਤ ਕਰਜ਼ੇ ਮਾਵਾਂ ਦੇ। ਸਾਰੀ ਸੰਗਤ ਆਖੋ, ਬੰਦੀ ਛੋੜ ਮਹਾਰਾਜ ਕੀ ਜੈ। ਸਾਰੀ ਉਮਰ ਨਹੀਂ ਦੇ ਸਕਦੇ ਪੁੱਤ ਕਰਜ਼ੇ ਮਾਵਾਂ ਦੇ। ਫੌਜੀ ਸਾਹਿਬ ਜੀ ਇਸ ਨਗਰ ਤੋਂ ਮਹਾਰਾਜ ਦੇ ਚਰਨ ਕਮਲਾਂ ਵਿੱਚ ਹਾਜ਼ਰੀ ਲਵਾਉਂਦੇ ਹੋਏ, ਉਸ ਰੂਹ ਨੂੰ ਸ਼ਰਧਾ ਦੇ ਨਮਨ ਭੇਟਾ ਕਰਦੇ ਹੋਏ, ਬੇਅੰਤ ਆਸ਼ੀਰਵਾਦ ਮਾਂ ਦੇ ਸ਼ਬਦ ਤੋਂ ਖੁਸ਼ ਹੋ ਕੇ ਬਖਸ਼ਿਸ਼ ਕਰਕੇ ਗੁਰੂ ਮਹਾਰਾਜ ਜੀ ਕਿਰਪਾ ਕਰਨ, ਦਇਆ ਕਰਨ। ਸਤਿਪੁਰਸ਼ ਕਹਿੰਦੇ, ਮਰਨਾ ਸੱਚ ਹੈ ਤੇ ਜਿਉਣਾ ਝੂਠ ਹੈ। ਮਰਨ ਤੋਂ ਸਾਨੂੰ ਡਰ ਲੱਗਦਾ ਹੈ। ਭਾਵੇਂ 100 ਸਾਲ ਦੀ ਉਮਰ ਹੈ, ਕਲਯੁਗ ਦੇ ਵਿੱਚ ਇਹ ਲਿਖਿਆ ਸ਼ਾਸਤਰਾਂ 'ਚ 120 ਸਾਲ ਦੀ ਜਿਹੜੀ ਆਯੂ ਹੈ ਜੀਵ ਦੀ, ਪਰ ਹੁਣ ਜੇ ਨਿਗਾਹ ਮਾਰ ਕੇ ਦੇਖੀਏ, 60-65 ਤੇ ਜਾ ਕੇ ਬੁਲਾਵਾ ਆ ਜਾਂਦਾ ਹੈ। ਦੁੱਖ ਦੀ ਗੱਲ ਇਹ ਹੈ ਵੀ ਜਿਹੜੀ ਮੌਤ ਹੈ, ਉਹ ਵੀ।